ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Jot Dairy Farming ਦੇ ਵਿੱਚ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਤੁਹਾਡੇ ਤੇ ਬਹੁਤ ਆਪਾਂ ਨੂੰ ਉਮੀਦ ਆ ਤੁਸੀਂ ਸਾਡਾ ਮਾਣ ਰੱਖੋਗੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦਬਾਓਗੇ। ਇਹਦੇ ਨਾਲ ਬਾਈ ਜੀ ਨਵੀਆਂ ਵੀਡੀਓ ਜਿਹੜੀ ਆਪਾਂ ਅਪਲੋਡ ਕਰਾਂਗੇ, ਉਹਨਾਂ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਇਆ ਕਰੂਗਾ।
ਠੰਡੀ ਜਾਈ ਜਮਾਂ।
ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ ਡੱਬਵਾਲੀ। ਇੱਥੇ ਬਹੁਤ ਗਿਣਤੀ ਦੇ ਵਿੱਚ ਐਚ ਐਫ ਗਾਵਾਂ ਬੜੇ ਸੋਹਣੀਆਂ ਹੀ ਆਉਂਦੀਆਂ ਹਨ, ਬਹੁਤ ਸੋਹਣੀਆਂ ਹੀ ਮੁਰ੍ਹਾ ਨਸਲ ਦੀਆਂ ਮੱਝਾਂ ਵੀ ਆਉਂਦੀਆਂ ਨੇ। ਹਰਿਆਣਾ, ਪੰਜਾਬ, ਰਾਜਸਥਾਨ ਹਰੇਕ ਸਟੇਟ ਤੋਂ ਆਉਂਦੀਆਂ ਹਨ। ਵਪਾਰੀ ਵੀ ਹਰੇਕ ਸਟੇਟ ਤੋਂ ਹੀ ਇੱਥੇ ਪਹੁੰਚਦੇ ਆ। ਗਾਂ ਤੁਹਾਨੂੰ ਇੱਕ ਦਿਖਾ ਰਹੇ ਆ, ਬਹੁਤ ਸੋਹਣੇ ਹਵਾਨੇ ਦੀ ਆ। ਦੂਜੇ ਬਾਈ ਜੀ?
ਦੂਜਾ ਸੂਆ ਜੀ।
ਦੂਜੇ ਸੂਏ ਸੂਈ ਆ। ਪ੍ਰੋਪਰ ਗੱਲ ਆਪਾਂ ਬਾਈ ਜੀ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸਿਓ ਬਾਈ ਜੀ।
ਨਾਂ ਜਗਪ੍ਰੀਤ ਸਿੰਘ ਹੈ ਜੀ, ਪਿੰਡ ਲਾਲ ਬਾਈ, ਜ਼ਿਲ੍ਹਾ ਮੁਕਤਸਰ ਆ।
ਪਿੰਡ ਲਾਲ ਬਾਈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਚ।
ਹਾਂਜੀ, ਨਾਮ ਜਗਪ੍ਰੀਤ ਸਿੰਘ ਜੀ।
ਨਾਮ ਆਪਣਾ? ਜਗਪ੍ਰੀਤ ਸਿੰਘ। ਆਪਣਾ ਮੋਬਾਈਲ ਨੰਬਰ ਦੱਸਿਓ ਜੀ।
ਚੁਰਾਨਵੇਂ ਸੱਤ ਸੌ ਇਕਿਆਸੀ ਬਾਈ ਸੱਤ ਸੌ ਚੁਰਾਨਵੇਂ।
ਚੁਰਾਨਵੇਂ ਸੱਤ ਸੌ ਇਕਿਆਸੀ ਬਾਈ ਸੱਤ ਸੌ ਚੁਰਾਨਵੇਂ। ਕਿੰਨਵੇਂ ਸੂਏ ਬਾਈ ਜੀ ਆਪਣੀ?
ਦੂਜਾ ਸੂਆ ਜੀ।
ਦੂਜਾ ਸੂਆ ਜੀ।
ਹਾਂਜੀ,
ਠੀਕ ਹੈ ਜੀ। ਦੂਜੇ ਸੂਏ ਦਾ ਹੁਣ ਇਹਦਾ ਬੌਲਾ ਕਿੰਨਾ ਤਿਆਰ ਆ ਜੀ?
ਅਠਾਰਾਂ ਲੀਟਰ ਬੋਲਾ ਤਿਆਰ ਹੈ ਜੀ। ਪਰਸੋਂ ਵੇ ਸੂਈ ਹੈ ਜੀ।
ਬੌਲਾ ਪਰੂ ਹਾਂਜੀ, ਪਰਸੋਂ ਸੂਈ ਆ। ਪਿੱਛੇ ਦੇ ਵੱਛੀ ਕਿ ਬੱਚਾ ਜੀ?
ਬੱਚਾ ਜੀ, ਉਹ ਬੱਚਾ ਜੀ।
ਪਿੱਛੇ ਦਾ ਬੱਚਾ ਦੋਸਤੋ ਤੁਹਾਨੂੰ ਦਿਖਾ ਰਹੇ ਆ, ਆਹ ਸਾਹਮਣੇ ਵਾਲਾ ਬੱਚਾ ਇਹਦਾ ਜੀ। ਕਿੰਨੀ ਕੁ ਉਮੀਦ ਕਰਦੇ ਹੋ ਬਾਈ ਜੀ ਇਹਦੇ ਦੁੱਧ ਦੀ?
ਦੁੱਧ ਪਾਊਗੀ ਜੀ ਬਾਈ ਤੇਈ ਲੀਟਰ ਆਰਾਮ ਨਾਲ।
ਬਾਈ ਤੇਈ ਲੀਟਰ। ਠੀਕ ਹੈ ਜੀ। ਦੋਸਤੋ ਤੁਹਾਨੂੰ ਦਿਖਾਈ ਜਾਂਦੇ ਆ ਜੀ, ਚਮਕ ਬਹੁਤ ਆ ਗਾਂ ਤੇ, ਕੱਦ ਕਾਠ ਵੱਲੋਂ ਵੀ ਬਹੁਤ ਸੋਹਣੀ ਆ। ਬਾਕੀ ਦੀ ਡਿਮਾਂਡ ਬਾਰੇ ਆਪਾਂ ਬਾਈ ਜੀ ਨਾਲ ਗੱਲ ਕਰਦੇ ਆ। ਕੀ ਡਿਮਾਂਡ ਕਰਦੇ ਹੋ ਬਾਈ ਜੀ ਇਹਦੀ?
ਮੁੱਲ ਪੰਜਾਹ ਹਜ਼ਾਰ ਰੁਪਏ ਕਰਦੇ ਆ।
ਪੰਜਾਹ ਹਜ਼ਾਰ ਕਰਦੇ ਹੋ ਜੀ। ਕੋਈ ਮੌਕੇ ਤੇ ਥੋੜਾ ਬਹੁਤਾ ਛੋਟ ਛੋਈਆ ਕਰ ਦਿਓਗੇ ਜੀ?
ਹਾਂ, ਕਰ ਦਿਆਂਗੇ ਜੀ, ਕਰ ਦਿਆਂਗੇ।
ਧੰਨਵਾਦ ਦੋਸਤੋ ਵੀਡੀਓ ਵੇਖਣ ਲਈ।